ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਉਹ ਆਪਦੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ। ਇੱਥੇ ਲੱਗੇ ਆਪਾਂ ਮਾਰਨਿੰਗ, ਮਤਲਬ ਡੇਲੀ ਰੂਟੀਨ ਸ਼ੁਰੂ ਕਰਨ। ਮਾਰਨਿੰਗ ਦਾ ਟਾਈਮ ਆ, ਟਾਈਮ ਹੋ ਗਿਆ ਸੀ 6:30 ਹੋ ਗਏ ਸੀ, ਹਾਂਜੀ 6:30, ਸਾਡਾ ਸ਼ਾਇਦ 6:30 ਜਾਂ 7, ਪਤਾ ਨਹੀਂ ਮੈਨੂੰ ਪੱਕਾ ਨਹੀਂ ਪਤਾ ਹੈਗਾ ਜੀ, ਬਸ ਇੰਨਾ ਕੁ ਟਾਈਮ ਸੀ। ਅੱਜ ਸਵੇਰ ਦੀ ਰੋਟੀ ਦੇ ਨਾਲ ਦਾਲ ਸਬਜ਼ੀ ਕੋਈ ਹੈ ਨਹੀਂ ਸੀ, ਇਸੇ ਕਰਕੇ ਆਪਣੇ ਜਿਹੜੀਆਂ ਘਰ ਲੱਗੀਆਂ ਹੋਈਆਂ ਨੇ ਸ਼ਿਮਲਾ ਮਿਰਚਾਂ, ਮੈਂ ਉਹੀ ਬਸ ਹੁਣ ਲੈ ਕੇ ਆਈ ਸੀ ਉਹਨਾਂ ਨੂੰ ਤੋੜ ਕੇ। ਉਹ ਤੋੜ ਕੇ ਲਿਆ ਕੇ ਲੱਗੇ ਸੀ ਸਬਜ਼ੀ ਬਣਾਉਣ। ਬਸ ਵੀ ਹੁਣ ਇਹ ਸੀਗਾ ਵੀ ਚਲ ਸਬਜ਼ੀ ਬਣਾਉਂਦੇ ਹਾਂ, ਨਾਲ ਦੀ ਨਾਲ ਫਿਰ ਹੋਰ ਕੰਮ ਕਾਰ ਸ਼ੁਰੂ ਕਰਦੇ ਹਾਂ। ਬਸ ਮੰਮੀ ਲੱਗ ਗਏ ਸੀ ਨਾਲ, ਕਿਉਂਕਿ ਆਲੂ ਕਟਾਉਣ ਲੱਗੇ ਸੀ ਮੰਮੀ। ਦੋਨਾਂ ਜਣੀਆਂ ਨੇ ਰਲ ਮਿਲ ਕੇ ਕਰਕੇ ਸਬਜ਼ੀ ਤਿਆਰ। ਫਿਰ ਇਹ ਸੀਗਾ ਵੀ ਹੋਰ ਵੀ ਜਿਹੜੇ ਕੰਮ ਕਰਨੇ ਨੇ ਉਹ ਨੇ ਬਾਕੀ ਜੀ। ਅੱਜ ਤੁਹਾਨੂੰ ਅੱਗੇ ਫੁੱਲ ਮਤਲਬ ਪੂਰਾ ਬਲੌਗ ਦੇਖਿਓ, ਉਹਦੇ ਵਿੱਚ ਤੁਸੀਂ ਦੇਖਿਓ ਨਾ, ਤੁਹਾਨੂੰ ਦਿਖਾਵਾਂਗੇ ਆਪਣੇ ਪਿੰਡ ਦਾ ਮੇਲਾ ਜਿਹੜਾ ਸਾਲ ਬਾਅਦ ਆਉਂਦਾ ਜੀ ਇਹ। ਫਿਰ ਅਸੀਂ ਮੰਮੀ ਸਬਜ਼ੀ ਬਣਾਉਣ ਲੱਗ ਗਈ ਸੀ, ਮੈਂ ਲੱਗ ਗਈ ਸੀ ਵਿਹੜੇ ਦੀ ਸਾਫ਼ ਸਫਾਈ ਜੀ ਕਰਨ, ਅਤੇ ਨਾਲ ਜਿਹੜੇ ਕੁਛ ਕੱਲ੍ਹ ਉਹ ਪੱਟੇ ਸੀਗੇ ਕੱਖ ਜਿਹੇ ਜਿਹੜੇ ਹੋਏ ਪਏ ਸੀਗੇ, ਉਹਦੇ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਫਤਿਹ ਲੱਗ ਗਏ ਸੀ ਸਾਰੇ ਬੂਟਿਆਂ ਨੂੰ ਪਾਣੀ ਦੇਣ। ਸਾਨੂੰ ਇਹ ਸੀਗਾ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਉੱਦਾਂ ਤਾਂ ਸ਼ਾਮ ਨੂੰ ਦਿੰਦੇ ਹੁੰਦੇ ਹਾਂ, ਪਰ ਅੱਜ ਇਹ ਸੀਗਾ ਵੀ ਮੋਰਨਿੰਗ ਟਾਈਮ ਦੇ ਦਈਏ, ਕਿਉਂਕਿ ਸ਼ਾਮ ਨੂੰ ਸਾਨੂੰ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਮੇਲਾ ਹੈ ਨਾ, ਉਹ 10-11 ਵਜੇ ਤੋਂ ਸ਼ੁਰੂ ਹੋ ਕੇ ਮਤਲਬ ਸਾਰੀ ਰਾਤ ਰਹਿਣਾ ਹੈ ਜੀ। ਤੁਸੀਂ ਦੇਖਿਓ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਤਾਂ ਕਰਕੇ ਸੀਗਾ ਵੀ ਚਲੋ ਹੁਣ ਪਾਣੀ ਦਿੱਤਾ ਜਾਵੇ ਵੀ ਫਿਰ ਟਾਈਮ ਨਹੀਂ ਲੱਗਣਾ ਹੈਗਾ। ਬਸ ਜੀ ਉਹ ਪਾਣੀ ਦਿੰਦਾ ਸੀ, ਮੈਂ ਜਿਹੜੇ ਇਕੱਠੇ ਕੀਤੇ ਹੋਏ ਸੀ ਕੱਖ ਪੱਟ ਕੇ ਉਹਨਾਂ ਨੂੰ ਲੱਗੀ ਸੀ, ਮੈਂ ਕਿਹਾ ਵੀ ਲੈ ਚੱਲ ਇਹਨਾਂ ਨੂੰ ਅੱਗ ਲਗਾ ਦੇਵਾਂ। ਵੀ ਵਿਹੜੇ ਦੇ ਕੰਮ ਕਾਰ ਕਰਕੇ ਫਿਰ ਦੇਖਦੇ ਹਾਂ ਜੀ ਆਪਾਂ ਹੋਰ ਜਿਹੜੇ ਰੂਟੀਨ ਦੇ ਕੰਮ ਕਾਰ ਕਰਨ ਵਾਲੇ ਨੇ, ਕਿਉਂਕਿ ਐਂ ਹੋ ਜਾਂਦਾ ਜਿਵੇਂ ਆਪਾਂ ਕਿਤੇ ਹੈ ਨਾ ਜਾਣਾ ਹੋਵੇ ਜਾਂ ਉਹ ਕਰਨਾ ਹੋਵੇ ਵੀ ਫਿਰ ਉਹ ਚੀਜ਼ ਦਾ ਫਰਕ ਪੈ ਜਾਂਦਾ ਕੰਮਾਂ ਕਾਰਾਂ ਦਾ। ਬਸ ਜੀ ਇੱਥੇ ਮੈਂ ਤਾਂ ਨਹੀਂ ਸੀ ਲੱਗੀ ਹੈਗੀ ਜਾਣੀ ਹਾਂਜੀ ਸੁਬਾਹ ਚਲੋ ਉੱਠ ਕੇ ਨਹਾ ਲਏ ਸੀ, ਆਪਦਾ ਨਿਤਨੇਮ ਕਰ ਲਿਆ ਸੀਗਾ, ਪਰ ਮੈਂ ਦੂਜੀ ਵਾਰ ਦਾ ਹਜੇ ਨਹਾਉਣ ਕੀਤਾ ਨਹੀਂ ਸੀ। ਤਾਂ ਕਰਕੇ ਆਪਣੇ ਜਿਹੜਾ ਇਹ ਮੈਂ ਤੁਹਾਨੂੰ ਕਿਹਾ ਨਾ ਵੀ ਅੱਜ ਮੇਲਾ ਏ, ਇਹਦੀ ਦੇਗ ਜਾਣੀ ਸੀਗੀ ਜੀ। ਆਪਣੇ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਨੂੰ ਹੈਗਾ ਸੀ ਅੱਜ ਸੁਖਮਨੀ ਸਾਹਿਬ ਦਾ ਪਾਠ, ਉਹਨਾਂ ਨੇ ਕਿਤੇ ਉੱਥੇ ਜਾਣਾ ਸੀ। ਫਿਰ ਚਲੋ ਇਹ ਹੋ ਜਾਂਦਾ ਵੀ ਜਿਵੇਂ ਹੁਣ ਫਤਿਹ ਦੇ ਪਾਪਾ ਨਾ ਗੁਰਦੁਆਰਾ ਸਾਹਿਬ, ਚਲੋ ਇਹ ਹੁੰਦਾ ਵੀ ਜਿੰਨੇ ਕੁ ਜੋਗਾ ਹੈਗਾ ਹਰ ਕੋਈ ਸੇਵਾ ਕਰਦਾ ਹੀ ਹੈ ਨਾ, ਇਹਦੇ ਵਿੱਚ ਕੋਈ ਉਹ ਨਹੀਂ ਹੁੰਦਾ। ਪਰ ਜਿੱਥੇ ਅੱਜ ਪੀਰਾਂ 'ਤੇ ਜਾਣਾ ਸੀ ਆਪਾਂ, ਉਹਨਾਂ ਨੂੰ ਜਿਹੜੇ ਉੱਥੇ ਦੇ ਸੇਵਾਦਾਰ ਸੇਵਾ ਕਰਦੇ ਨੇ, ਆਪਣੇ ਪਿੰਡ ਦੇ ਹੀ ਨੇ ਉਹ, ਉਹਨਾਂ ਨੂੰ ਇਹ ਸੀਗਾ ਵੀ ਚਲੋ ਹੈ ਨਾ ਵੀ ਤੁਸੀਂ ਦੇਖ ਲਿਓ ਇਹ, ਤਾਂ ਕਰਕੇ ਫਿਰ ਮੰਮੀ ਅਤੇ ਫਿਰ ਪਾਪਾ ਲੱਗੇ ਸੀ ਦੇਗ ਬਣਾਉਣ, ਕਿਉਂਕਿ ਉਹ ਜਿਵੇਂ ਹੁਣ ਇਹ ਹੋ ਜਾਂਦਾ ਨਾ ਵੀ ਇਕੱਠ ਦੀ ਜਿਹੜੀ ਆਪਾਂ ਦੇਗ ਬਣਾਉਣੀ ਹੁੰਦੀ ਉਹ ਬਣਨੀ ਵੀ ਵੱਧ ਹੁੰਦੀ ਆ। ਹਾਂ, ਬਸ ਇਹ ਤਾਂ ਕਰਕੇ ਜੀ ਅਸੀਂ ਫਿਰ ਬਾਹਰ ਚੁੱਲ੍ਹੇ 'ਤੇ ਹੀ ਬਣਾ ਰਹੀ ਸੀਗੀ। ਮੈਂ ਤਾਂ ਨਾਲ ਖੜ੍ਹੀ ਬਸ ਇਹਨਾਂ ਨੂੰ ਉਹੀ ਕਰ ਰਹੀ ਸੀਗੀ, ਗਾਈਡ ਕਰ ਰਹੀ ਸੀ ਨਾ ਬਸ। ਉਸ ਤੋਂ ਬਾਅਦ ਇਹਨਾਂ ਨੇ ਪਿਓ ਪੁੱਤ ਨੇ ਜੀ ਗੁਰਦੁਆਰਾ ਸਾਹਿਬ ਦੇਗ ਛੱਡਿਆ ਹੀ ਸੀ, ਕਿਉਂਕਿ ਫਤਿਹ ਫਿਰ ਨਾਲ ਨਾਲ ਤਾਂ ਗਿਆ ਸੀਗਾ ਵੀ ਜਿਵੇਂ ਅੱਗੇ ਪਾਣੀ ਦਾ ਛਿੱਟਾ ਦਿੰਦੇ ਨੇ ਜਾਣਾ ਸੀ, ਵੀ ਉਹਦੇ ਪਾਪਾ ਦੇਗ ਲੈ ਗਏ ਸੀਗੇ। ਮੈਂ ਲੱਗ ਗਈ ਸੀ ਬਸ ਜੀ ਆਪਦੇ ਕੰਮ ਕਾਰ ਕਰ ਲਏ ਸੀ ਅਸੀਂ ਸਾਰੇ ਕੰਮ ਕਾਰ ਕਰਕੇ ਫਿਰ ਲੱਗ ਗਈ ਸੀ ਮੈਂ ਤਿਆਰ ਹੋਣ, ਕਿਉਂਕਿ ਜੀ ਆਪਣੇ ਜਿਹੜੀ ਚਾਦਰ ਪੀਰਾਂ ਦੇ ਜਿਵੇਂ ਜਿੱਥੇ ਜਿੱਥੇ ਜਿਨ੍ਹਾਂ ਦੇ ਪਿੰਡਾਂ 'ਚ ਪੀਰਾਂ ਦੀ ਜਗ੍ਹਾ ਹੈਗੀ ਉਹਨਾਂ ਨੂੰ ਪਤਾ ਹੈ ਵੀ ਜਿੱਥੇ ਜਦੋਂ ਇੱਥੇ ਇਕੱਠ ਹੁੰਦਾ ਹੁੰਦਾ ਪੀਰਾਂ ਦੀ ਜਗ੍ਹਾ 'ਤੇ, ਉੱਥੇ ਚਾਦਰ ਪੱਕੀ ਚੜ੍ਹਦੀ ਹੁੰਦੀ ਆ। ਉਹ ਚਾਦਰ ਦੀ ਰਸਮ ਹੋਣੀ ਸੀ ਆਪਣੇ ਗੁਰਦੁਆਰਾ ਸਾਹਿਬ ਤੋਂ ਸਟਾਰਟ। ਬਸ ਜੀ ਅਸੀਂ ਉਸੇ ਲਈ ਲੱਗੇ ਸੀ ਤਿਆਰ ਹੋਣ। ਵੈਸੇ ਗਰਮੀ ਤਾਂ ਚਲੋ ਹੈਗੀ ਆ ਬਹੁਤ ਜ਼ਿਆਦਾ, ਜਿੰਨੀ ਕਹੀ ਜਾਵੇ ਉਨੀ, ਪਰ ਨਾਲ ਨਾਲ ਇਹ ਵੀ ਸੀਗਾ ਵੀ ਚਲੋ ਜੀ ਪਿੰਡ ਦਾ ਹੈ ਨਾ ਮੇਲਾ ਹੈ ਅਤੇ ਉਹ ਵੀ ਸਾਲ 'ਚ ਇੱਕ ਵਾਰ ਆਉਂਦਾ। ਇਹ ਆਪਣੇ ਲਗਾਤਾਰ ਜਾਂਦਾ ਹੁੰਦਾ ਜੀ, 3 ਦਿਨ ਚੱਲਦਾ ਇਹ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਬਿਸਰ ਨਾਹੀ ਕਬਹੂ ਹੀਏ ਤੇ, ਇਹ ਬਿਧ ਮਨ ਮੈਂ ਪਾਵਹੁ। ਗੁਰ ਪੂਰਾ ਭੇਟਿਓ ਵਡਭਾਗੀ, ਜਨ ਨਾਨਕ ਕਤਹਿ ਨਾ ਧਾਵਹੁ।
ਬਸ ਜੀ ਫਿਰ ਜਿਵੇਂ ਪਾਠ ਹੋਇਆ, ਪਾਠ ਤੋਂ ਅਰਦਾਸ, ਹੁਕਮਨਾਮਾ ਸਾਹਿਬ ਲੈ ਕੇ ਉਹਨਾਂ ਮਹਾਰਾਜ ਦੀ ਆਗਿਆ ਲੈ ਕੇ, ਇਹ ਹੈਗੀ ਆ ਜੀ ਚਾਦਰ ਜਿਹੜੀ ਇੱਥੋਂ ਗੁਰਦੁਆਰਾ ਸਾਹਿਬ ਤੋਂ ਆਰੰਭ ਕਰਕੇ ਆਪਣੇ ਪੀਰਾਂ ਦੀ ਜਗ੍ਹਾ 'ਤੇ ਪਹੁੰਚਣੀ ਆ। ਅਤੇ ਜਿਹੜੇ ਇਹ ਹੈਗੀ ਆ ਜੀ ਆਪਣੇ ਪੀਰਾਂ ਦੀ ਜਗ੍ਹਾ ਬਾਬਾ ਹਮੀਰਾ ਸ਼ਾਹ ਦੀ, ਜਿਹੜੀ ਇਹ ਜਾਣੀ ਆਪਣੇ ਨਾ ਪਿੰਡ ਦੇ ਵਿੱਚ ਪਹਿਲਾਂ ਦੀ ਹੋਈ ਇਹ ਮਤਲਬ ਜਿਵੇਂ ਹੁਣ ਆਪਣੇ ਪਿੰਡਾਂ ਦੇ ਵਿੱਚ ਜਗ੍ਹਾ ਬਣੀਆਂ ਹੁੰਦੀਆਂ ਨੇ, ਆਪਣੇ ਸ਼ੁਰੂ ਤੋਂ ਹੀ ਆ ਜੀ। ਇਹ ਮੇਲਾ ਜਾਣੀ ਹੁਣ ਥੋੜ੍ਹੇ ਜਿਹੇ ਸਾਲਾਂ ਤੋਂ ਲੱਗਣ ਲੱਗਿਆ, 2 ਕੁ ਸਾਲਾਂ ਤੋਂ ਹੀ, ਬਹੁਤਾ ਜ਼ਿਆਦਾ ਨਹੀਂ ਹੈਗਾ ਹੈ ਨਾ। ਕਿ ਜੀ ਇੱਥੇ ਆਏ ਆ ਨਾ ਦੁਨੀਆ ਦੀਆਂ ਬਹੁਤ ਸੁੱਖਾਂ ਹੁੰਦੀਆਂ ਨੇ। ਬਾਕੀ ਇਹ ਵੀ ਗੱਲ ਮੇਨ ਆ ਜੀ ਆਪਣੇ ਜਿਵੇਂ ਇੱਥੇ ਨਾ ਇਹਨਾਂ ਦੇ ਮਤਲਬ ਪੀਰਾਂ ਦੀ ਆਪਣੇ ਪਹਿਲਾਂ ਹੀ ਪਿੰਡਾਂ ਦੇ ਵਿੱਚ ਵੀ ਪਿੰਡ ਦੇ ਵਿੱਚ ਬਚਨ ਹੋਇਆ ਹੋਇਆ ਵੀ ਆਪਣੇ ਗੜੇਮਾਰੀ ਜਾਂ ਉਹ ਜਿਵੇਂ ਪੱਕੀਆਂ ਫਸਲਾਂ 'ਤੇ ਜੋ ਵੀ ਮੀਂਹ ਦਾ ਨੁਕਸਾਨ ਹੁੰਦਾ ਵੀ ਆਪਣੇ ਉਹ ਨੁਕਸਾਨ ਤੋਂ ਹਮੇਸ਼ਾ ਬੱਚਤ ਰਹੂਗੀ, ਪਰਮਾਤਮਾ ਵੀ ਹਮੇਸ਼ਾ ਆਪਦੀ ਕਿਰਪਾ ਰੱਖਣਗੇ। ਪਰ ਇਹ ਗੱਲ ਹੈਗੀ ਵੀ ਆ ਜੀ ਪੱਕੀ।
ਵੀ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਜਾਣੀ ਇਹ ਚੀਜ਼ਾਂ ਤੋਂ ਹਮੇਸ਼ਾ ਬਚਤ ਰਹਿ ਜਾਂਦੀ ਹੈ ਅਤੇ ਰਹੇ ਵੀ। ਆਪਾਂ ਤਾਂ ਇਹੀ ਕਹਿੰਦੇ ਹਾਂ, ਪਰਮਾਤਮਾ ਹਮੇਸ਼ਾ ਆਪਦੀ ਕਿਰਪਾ ਬਣਾਈ ਰੱਖਣ ਜੀ। ਬਸ ਉੱਥੋਂ ਆ ਕੇ ਦੁਪਹਿਰ ਹੋ ਗਈ ਸੀ, 2 ਵੱਜ ਗਏ ਸੀ। ਹਾਂਜੀ, ਆਪਾਂ ਫਿਰ ਉੱਥੇ ਆ ਗਏ ਸੀ। ਉੱਥੋਂ ਆ ਕੇ ਲੱਗੇ ਸੀ ਰੈਸਟ ਕਰਨ ਲਾ ਕੇ ਅਸੀਂ। ਦੇਖੋ ਤੁਸੀਂ ਹੈ ਨਾ ਵੀ ਇਹ ਦੇਖੋ ਜੀ ਕਿਵੇਂ ਹੈ ਨਾ ਸਾਰਾ ਟੱਬਰ ਆਪਦੇ ਹੈ ਨਾ ਫੋਨਾਂ ਦੇ ਵਿੱਚ ਰੁੱਝਿਆ। ਇਹ ਕਹਿੰਦੇ ਨੇ ਹੈ ਨਾ ਵੀ ਘਰ ਪਰਿਵਾਰ ਦੀਆਂ ਗੱਲਾਂ ਹੈ ਨਾ, ਕਿਸੇ ਨੂੰ ਕਿਸੇ ਤੱਕ ਦਾ ਕੋਈ ਮਤਲਬ ਨਹੀਂ ਰਿਹਾ, ਸਭ ਆਪਦੇ ਆਪਦੇ ਫੋਨਾਂ ਦੇ ਵਿੱਚ ਮਸਤ ਨੇ ਹੈ ਨਾ। ਅਤੇ ਬਾਕੀ ਮੈਂ ਇੱਥੇ ਲੱਗੀ ਤਾਂ ਹੈਗੀ ਸੀ, ਇਹ ਕੁਛ ਆਪਦੀਆਂ ਹੀ ਗੱਲਾਂ 'ਤੇ ਉਹ ਕਰ ਰਹੇ ਸੀ, ਫਿਰ ਮੈਨੂੰ ਵੀ ਹਾਸਾ ਨਿਕਲਿਆ, ਤਾਂ ਕਰਕੇ ਮੈਂ ਓਰੀਜਨਲ ਵੋਇਸ ਨਹੀਂ ਸੀ ਰੱਖੀ ਲਈ ਜੀ, ਮੈਂ ਰਿਕਾਰਡਿੰਗ ਕਰ ਲਈ ਸੀ ਹੈ ਨਾ। ਹੁਣ ਫਿਰ ਇਹ ਸੀਗਾ ਵੀ ਕਰਦੇ ਹਾਂ ਕੁਛ ਦੇਰ ਰੈਸਟ, ਰੈਸਟ ਕਰਨ ਤੋਂ ਬਾਅਦ ਕਿਉਂਕਿ ਸ਼ਾਮ ਨੂੰ ਉੱਥੇ ਫਿਰ ਜਾਣਾ ਏ ਵੀ, ਫਿਰ ਤਾਂ ਕਰਕੇ ਸੀਗਾ ਵੀ ਜਿਵੇਂ ਹਨੇਰਾ ਕੁਵੇਲਾ ਹੋ ਜਾਊਗਾ ਨਾ, ਤਾਂ ਚਲੋ ਔਖਾ ਨਹੀਂ ਲੱਗੂਗਾ ਹੈ ਨਾ, ਵੀ ਸੌਂ ਕੇ ਫਿਰ ਸੌਖਾ ਹੋ ਜਾਂਦਾ। ਬਸ ਜੀ ਉੱਠ ਕੇ ਚਾਹ ਪਾਣੀ ਪੀ ਕੇ ਲੱਗ ਗਏ ਸੀ ਆਪਦੇ ਆਪਦੇ ਸ਼ਾਮ ਦੇ ਕੰਮਾਂ ਕਾਰਾਂ 'ਤੇ। ਫਤਿਹ ਦੇ ਪਾਪਾ ਲੱਗੇ ਸੀਗੇ ਹਰਾ ਵੱਢ ਕੇ ਲੈ ਕੇ ਆਉਣ, ਕਿਉਂਕਿ ਉਹਨਾਂ ਨੇ ਜਾਣਾ ਸੀਗਾ ਜੀ ਘੋਲ ਦੇਖਣ। ਇੱਥੇ ਆਪਣੇ ਹੁੰਦੇ ਨੇ ਵੀ ਘੋਲ। ਇੱਥੇ ਆਪਾਂ ਲੱਗੇ ਸੀਗੇ, ਮੈਂ ਲੱਗੀ ਸੀਗੀ ਜੀ ਧਾਰ ਚੋਣ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਧਾਰ ਚੋ ਕੇ ਫਿਰ ਜਿਹੜੇ ਥੋੜ੍ਹੇ ਬਹੁਤੇ ਜੇ ਵਾਧੂ ਹੋਰ ਕੰਮ ਛੋਟੇ ਮੋਟੇ ਜਿਹੇ ਕਰਨਾ ਵੀ ਉਹ ਕਰ ਲਈਏ, ਫਿਰ ਹੁੰਦੇ ਆ ਜੀ ਜਾਣ ਨੂੰ ਤਿਆਰ। ਅਤੇ ਲੋਕ ਜੀ ਹੱਥ ਨਾਲ ਧਾਰ ਉਹਨੇ ਕਈ ਜੋ ਲੋਕ ਤਾਂ ਜਾਣੀ ਇਹ ਹੋ ਜਾਂਦਾ ਜੀ ਵੀ ਮਸ਼ੀਨਾਂ ਵਗੈਰਾ ਨਾਲ ਵੀ ਕੱਢਦੇ ਨੇ ਜੀ, ਕਿਉਂਕਿ ਉਹਨਾਂ ਨੂੰ ਇਹ ਆ ਵੀ ਜਿਨ੍ਹਾਂ ਨੇ ਜ਼ਿਆਦਾ ਪਸ਼ੂ ਰੱਖੇ ਨੇ ਜੀ, ਪਰ ਆਪਾਂ ਤਾਂ ਚਲੋ ਇੱਕ ਅੱਧੀ ਤਾਂ ਧਾਰ ਚੋਣੀ ਹੁੰਦੀ ਹੈ ਨਾ। ਅਤੇ ਉਸ ਤੋਂ ਬਾਅਦ ਫਤਿਹ ਪਾਪਾ ਨੇ ਹਰਾ ਉਹ ਕਰਤਾ ਸੀਗਾ, ਹਰਾ ਲਿਆ ਕੇ ਫਿਰ ਉਹ ਉਹਨਾਂ ਨੇ ਜਦ ਨੂੰ ਉੱਥੇ ਅਨਾਉਂਸਮੈਂਟ ਹੋ ਗਈ ਸੀਗੀ ਵੀ ਘੋਲ ਸਟਾਰਟ ਹੋ ਗਏ। ਉਹ ਕਹਿੰਦੇ ਸੀਗੇ, ਕਹਿੰਦੇ ਵੀ ਚੱਲ ਮੈਂ ਆ ਕੇ ਜਿਹੜਾ ਕਰਨ ਵਾਲੇ ਨੇ ਕੰਮ ਉਹ ਕਰ ਲੂੰ, ਵੀ ਟੋਕਾ ਜਿਵੇਂ ਹਰਾ ਟੋਕਾ ਕਰਨਾ ਏ ਅਤੇ ਉਹਨਾਂ ਨੂੰ ਪਾਉਣਾ ਏ ਪਸ਼ੂਆਂ ਨੂੰ, ਵੀ ਉਹ ਮੈਂ ਆ ਕੇ ਕਰੂੰਗਾ, ਵੀ ਇੰਨੇ ਮੈਂ ਘੋਲ ਦੇਖ ਆਵਾਂ। ਫਿਰ ਮੈਨੂੰ ਇਹ ਹੋ ਗਿਆ, ਮੈਂ ਕਿਹਾ ਚਲੋ ਜੀ ਕੀ 5 ਮਿੰਟ ਦਾ ਕੰਮ ਆ ਹੈ ਨਾ, ਵੀ ਕੋਈ ਐਡਾ ਲੰਬਾ ਚੌੜਾ ਕੰਮ ਤਾਂ ਹੈ ਨਹੀਂ ਗਾ, ਵੀ ਚਲੋ ਮੈਂ ਇਹ ਵੀ ਜਦ ਨੂੰ ਉਹਨਾਂ ਦਾ ਸੌਖਾ ਹੋ ਜੂ ਕੰਮ, ਵੀ ਹਰੇ ਟੋਕਾ ਕਰ ਦਿੰਦੇ ਹਾਂ, ਪਾ ਫਿਰ ਉਹ ਆਪੇ ਲੈਣਗੇ ਜੀ। ਮੈਂ ਬਸ ਟੋਕਾ ਕਰਕੇ ਹਰਾ ਫੋਲ ਲਿੱਤਾ ਸੀ ਅਤੇ ਹਰਾ ਫੋਲ ਕੇ ਫਿਰ ਮੈਂ ਕਿਹਾ ਵੀ ਚੱਲ ਆਪਾਂ ਫਿਰ ਹੁੰਦੇ ਹਾਂ ਜੀ ਤਿਆਰ, ਫਿਰ ਜਦ ਨੂੰ ਨਾਲੇ ਉਹ ਆ ਜਾਣਗੇ।
ਆ ਪੁਆਇੰਟ ਤੇ ਬਾਈ ਕੁਸ਼ਤੀਆਂ, ਅਗਰ ਕੁਸ਼ਤੀ ਬਰਾਬਰ।
ਹਾਂਜੀ ਹਾਂਜੀ, ਪਹਿਲਾਂ ਉਹ ਫਿਰ ਸੇਵਾ 'ਚ ਆਏ ਸੀਗੇ ਨਾ ਤੇ ਉਹਨਾਂ ਨੇ ਸਮਝ ਲਓ ਵੀ ਹੁਣ ਅੱਧੇ ਕੁ ਘੰਟੇ ਤੱਕ ਸਟਾਰਟ ਕਰਨਾ, 9:30 ਤੱਕ। ਠੀਕ ਹੈ ਜੀ, ਤੇ ਤੁਸੀਂ ਸਾਡੇ ਕੋਲ ਜੇ 10 ਵਜੇ ਸਟਾਰਟਿੰਗ ਕਰਨੀ ਹੈ, ਤੁਸੀਂ ਸਾਡੇ ਕੋਲ ਸਮਝ ਲਓ ਵੀ 9, 9:30 ਇੱਥੇ ਹੋਣੇ ਚਾਹੀਦੇ।
ਹੈਲੋ ਬਾਈ, ਸਾਊਂਡ ਵਾਲੇ ਵੀਰ ਨੂੰ ਬੇਨਤੀ ਆ।
ਮੈਂ ਕਿਹਾ ਟੈਨਸ਼ਨ ਨਾ ਲਓ।
ਤੇ ਚਲੋ ਚਲੋ ਰੂਮ ਵੀ ਦੇ ਦਿਓ ਜਿਵੇਂ ਤੁਸੀਂ 10 ਵਜੇ ਸਟਾਰਟਿੰਗ ਕਰਨੀ ਨਾ, ਤੁਹਾਨੂੰ ਸਾਜ਼ ਬਾਜ਼ ਚੱਕਣ ਨੂੰ ਵੀ ਟਾਈਮ ਲੱਗਦਾ ਕਿ ਨਹੀਂ? ਤੁਸੀਂ ਆਪਣਾ ਸਮਝ ਲਓ 9:30, 8:45 ਸਟੇਜ ਤੇ ਜਾਣਾ, ਉਹ ਮੈਂ ਆਪੇ ਕਰ ਲੂੰਗਾ। ਅੱਛਾ, ਉਂਗਲੀ ਨਾ ਨਾ ਮਾਰ ਵੀਰੇ, ਟੱਚ ਵਾਲਾ ਜਿਹਦੇ ਚੱਲ ਮਲੋ ਮਲੋ।
ਅੱਜ ਤਾਂ ਜੀ ਤੁਹਾਨੂੰ ਪਿੰਡ ਦਾ ਪੂਰਾ ਮੇਲਾ ਦਿਖਾਤਾ ਨਾ, ਤੁਹਾਨੂੰ ਘੋਲ ਵੀ ਦਿਖਾਤੇ, ਦਰਗਾਹ ਵੀ ਦਿਖਾਤੀ, ਸਾਰਾ ਕੁਛ। ਇਹ ਰਾਤ ਦਾ ਸੀਗਾ ਕਵਾਲੀਆਂ।
ਹਾਂਜੀ, ਆਪਾਂ ਪ੍ਰਸ਼ਾਦਾ ਉੱਥੇ ਛਕਿਆ ਸੀ ਕਿਉਂਕਿ ਉੱਥੇ ਲੰਗਰ ਚੱਲਦਾ ਸੀ, ਹੈ ਨਾ। ਇੱਥੋਂ ਸ਼ਾਮ ਜਿਹੇ ਨੂੰ ਆਪਾਂ ਟਾਈਮ ਸਿਰ ਚਲੇ ਗਏ ਸੀ, ਮੈਨੂੰ ਲੱਗਦਾ 8, 8:30, ਕਿਉਂਕਿ ਪਹਿਲਾਂ ਦੁਪਹਿਰ ਨੂੰ ਜਾ ਆਏ ਸੀ। ਫਿਰ ਉੱਥੋਂ ਆ ਕੇ ਆਏ ਸੀਗਾ ਵੀ ਚਲੋ ਕੁਛ ਕੁ ਟਾਈਮ ਰੈਸਟ ਕੀਤੀ, ਵੀ ਸ਼ਾਮ ਦੇ ਕੰਮ ਕਰ ਕਰਕੇ ਫਿਰ ਉੱਥੇ ਚਲੇ ਗਏ। ਹੁਣ ਮੈਂ ਘਰ ਆ ਕੇ ਲੱਗੀ ਸੀ ਦੁੱਧ ਪੀਣ, ਕਿਉਂਕਿ ਮੈਨੂੰ ਜੀ ਦੁੱਧ ਪੀਤੇ ਬਿਨਾਂ ਨੀਂਦ ਨਹੀਂ ਆਉਂਦੀ ਹੈਗੀ।
ਦੇਖੋ ਜੀ ਸਾਰਾ ਮੇਲਾ ਤੇ ਬਾਕੀ ਅੱਜ ਦੇ ਬਲੌਗ ਦਾ ਕਰਦੇ ਆ and. Okay, bye, take care. ਇੱਕ ਨਵੇਂ ਬਲੌਗ ਦੇ ਨਾਲ ਫੁੱਲ ਵਾਚ ਕਰਿਓ ਵੱਧ ਤੋਂ ਵੱਧ।